ਇੱਕ ਤਾਂ ਪਾਣੀ ਦੀ ਬਹੁਤ ਜ਼ਿਆਦਾ ਇੱਕ ਲੈਟਰ ਵੀ ਬਹੁਤ ਜ਼ਿਆਦਾ ਜੋ ਪਾਸੀ ਘਰ ਹੈ ਤੇ ਪਿਸ਼ਾਬ ਕਰਨ ਕਨੀ ਵੀ ਲੋਕ ਬਹੁਤ ਤੰਗ ਹੈ।
ਅੱਛਾ। ਹੂੰ।
ਬਾਕੀ ਬੋਲੀ ਬਾਲੀ ਘੱਟ ਹੀ ਲੱਗਦੀ ਹੈ ਕੋਈ ਢੇਰੀ ਇੱਕ ਦੋ ਲਾ ਜਾਂਦੇ ਮੁੜ ਕੇ ਉਵੇਂ ਜ਼ਿਮੀਂਦਾਰ ਪਿੱਛੇ ਚੱਕ ਜਾਂਦੇ।
ਪੁੱਛਗਿੱਛ ਘੱਟ ਹੈ?
ਘੱਟ ਹੀ ਹੈ ਜਿਵੇਂ ਕੋਈ ਨਹੀਂ ਅਫਸਰ ਨਹੀਂ ਆਇਆ ਇੱਥੇ।
ਅੱਛਾ।
ਵੀ ਕਿਸੇ ਨੇ ਵੀ ਆ ਕੇ ਪੁੱਛਿਆ ਹੋਵੇ ਵੀ ਜ਼ਿਮੀਂਦਾਰ ਦਾ ਹਾਲ ਕੋਈ।
ਹੂੰ।
ਜਮਾਂ ਹੀ ਨਹੀਂ ਕਿਸੇ ਨੇ ਪਰਵਾਹ ਹੀ ਨਹੀਂ।
ਤੇ ਕਿੰਨੇ ਦਿਨ ਹੋ ਗਏ ਬਾਈ ਤੁਸੀਂ ਕਣਕ ਲੈ ਕੇ ਆਏ ਨੂੰ?
ਸਾਨੂੰ ਚਾਰ ਦਿਨ ਹੋ ਗਏ ਜੀ
ਪਾਣੀ ਪੂਣੀ ਦਾ ਕਿਵੇਂ ਪੀਣ ਵਾਲੇ ਪ੍ਰਬੰਧ?
ਪਾਣੀ ਦਾ ਬੇਘਰ ਆ ਪ੍ਰਬੰਧ ਕਿਹੜਾ ਰੱਖ ਦਿੰਦਾ ਪ- ਪੰਦਰਾਂ ਕੈਂਪਰਾਂ ਨਾਲ ਸਰਦਾ ਇੱਥੇ।
ਹੂੰ।
ਤਿੰਨ ਚਾਰ ਸੌ ਤਿੰਨ ਸੌ ਬੰਦਾ ਬੈਠਾ ਹੈ ਲੇਬਰ ਦਾ ਬੈਠਾ ਹੈ ਮਜ਼ਦੂਰ ਬੈਠੇ ਹੈ ਸਾਰੇ ਜ਼ਿਮੀਂਦਾਰ ਬੈਠੇ ਹੈ ਬੁੜੀਆਂ ਫਿਰਦੀਆਂ ਵਿਚਾਰੀਆਂ ਉਹ ਵੀ ਪਾਣੀ ਕਨੀ ਉਹ ਵੀ ਤੰਗ ਆ।
ਤੇ ਸਰਕਾਰ ਤਾਂ ਕਹਿੰਦੀ ਵੀ ਆਥਣ ਨੂੰ ਕਣਕ ਤੋਲ ਕੇ ਤੇ ਫਿਰ ਨਾਲ ਦੀ ਨਾਲ ਪੈਸੇ ਬਈ।
ਇੱਥੇ ਤਾਂ ਕੋਈ ਨਾ ਸਰਕਾਰ ਤੇ ਨਾ ਕੋਈ ਪੈਸਾ ਤੇ ਨਾ ਕੋਈ।
ਕਿਸੇ ਪਾਣੀ ਹੈ ਨਹੀਂ ਇੱਕ ਸਾਡੇ ਕੋਈ ਆ ਕੇ ਗੇੜਾ ਨਹੀਂ ਮਾਰਦਾਗਾ ਕਣਕ ਵੇਂਦਾ ਨਹੀਂਗਾ ਬਾਕੀ ਦਾ ਆਹਾ ਦੂਜਾ ਸਾਨੂੰ ਪਿੜ ਨਹੀਂ ਨੇੜੇ ਮਿਲਦਾ ਸਹੀ ਚੱਕਣ ਤੇ ਪੱਕਦੇ ਨਹੀਂ ਕਣਕ।
ਹੂੰ।
ਸਾਰੀ ਦਿੱਕਤ ਹੀ ਦਿੱਕਤ ਹੈ। ਕਣਕ ਬਾਹਰ ਵੱਢਣ ਵਾਲੀ ਖੜੀ ਹੈ ਤੇ ਗਾਹਾਂ ਲਾਉਣ ਨੂੰ ਜਗ੍ਹਾ ਨਹੀਂ ਮਿਲਦੀ। ਅੱਧੇ ਬੰਦੇ ਖੇਤ ਖੜੇ ਆ ਇੱਕ ਇੱਕ ਦੋ ਬਾਹਰ ਇੱਕ ਇੱਕ ਮੰਡੀਆਂ 'ਚ ਬੈਠਾ।
ਤੇ ਪਾਣੀ ਪੂਣੀ ਕਿਵੇਂ ਹੈ ਪ੍ਰਬੰਧ ਕਿਵੇਂ ਹੈ?
ਪ੍ਰਬੰਧ ਬੇਕਾਰ ਹੀ ਸਾਰੀ। ਹਾਂ
ਪੀਣ ਪੂਣ ਦਾ ਪਾਣੀ ਹੈ ਨਹੀਂਗਾ?
ਪੀਣ ਦਾ ਪਾਣੀ ਦੂਜਾ ਤਾਂ ਮਾੜਾ ਸਾਰਾ ਇੱਥੇ ਇਹੀ ਪਾਣੀ ਚੰਗਾ ਚ ਲੈ ਕੇ ਦੇਊਂਗੇ ਤਾਂ ਪੁੱਟ
ਹੂੰ। ਤੇ ਬਾਥਰੂਮ ਵਗੈਰਾ ਦਾ?
ਬਸ ਹੈ ਨਹੀਂ ਸਾਡੇ ਕੋਲ ਤਾਂ ਬਹੁਤ ਤੰਗ ਹੀ ਹੈ।
ਅੱਛਾ।
ਹਾਂਜੀ। ਕੱਚੇ ਜਿਹੇ ਪਰਦੇ ਬਣਾਏ ਆਪਦੇ ਇਕੱਲੇ। ਉਹ ਹੈ ਨਹੀਂ ਬਸ ਹੀ ਘਰ ਹੈ।
ਹੂੰ। ਤੇ ਕਿੰਨੇ ਦਿਨ ਹੋ ਗਏ ਬਾਈ ਲੈ ਕੇ ਆਏ ਨੂੰ ਕਣਕ ਤੁਸੀਂ ਇੱਥੇ
ਇੱਥੇ ਸਾਰਿਆਂ ਨੂੰ ਦਸ ਦਸ ਦਿਨ ਹੋ ਗਏ ਬੈਠਿਆਂ ਨੂੰ।
ਅੱਛਾ।
ਹਾਂ।
ਤੁਸੀਂ ਕਿੰਨੇ ਕਿੰਨੇ ਲੈ ਕੇ ਆਏ ਹੋ ਉੱਥੇ?
ਆਪਾਂ ਤਾਂ ਚਾਰ ਕਿੱਲੇ ਲੈ ਕੇ ਆਏ ਅੱਜ।
ਹੋ ਗਏ ਜੀ ਬੈਠਿਆਂ ਨੂੰ
ਉਹ ਚੁੱਪ ਬਾਈ।
ਆੜਤਕੇ ਦਾ ਕੋਈ ਕਸੂਰ ਨਹੀਂ ਆੜਤਕੇ ਦਾ ਲੈਣ ਬਾਹਰ ਤੋੜਨਾ ਤੇ ਸਰਕਾਰ ਪਤਾ ਨਹੀਂ ਕੀ ਹੈ ਪੁੱਛਦੀ ਨਹੀਂ ਸਾਨੂੰ।
ਹੂੰ।
ਛੇ ਦਿਨ ਹੋ ਗਏ ਭੁੱਖੇ ਤੇ ਬੈਠੇ ਆ।
ਤੇ ਕੀ ਆਦੇ ਆ ਬਾਈ ਕੀ ਕਾਰਨ ਕੀ ਦੱਸਦੇ ਆ?
ਕਾਰਨਾਂ ਦੇ ਗਿੱਲੇ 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 ਜਿਹੜੀ ਗਿੱਲੀ ਕਣਕ ਆ ਸਾਡੀ
ਹਾਂ।
ਬੋਲੀ ਵਾਲਾ ਤਾਂ ਆਇਆ ਨਹੀਂ 2 ਵਜੇ ਨਾਲੇ
ਵੱਢਣ ਵੱਢਣ ਵਾਲੀ ਘਰੇ ਪਈ ਆ।
ਹਾਂ।
ਘਰ ਕੋਲੇ ਖੇਤ ਆ ਉੱਥੇ ਪਈ ਆ ਗਿੱਲੀ ਵੱਢਣ ਵਾਲੀ ਦੱਸ ਜੀ। ਚਾਚਾ ਕਰ ਕਰ ਮਿਹਨਤ ਕਰ ਯਾਰ ਤੂੰ ਸਿਆਣਾ ਬੰਦਾ।
ਹਾਂ- ਹਾਂਜੀ ਬਾਈ ਜੀ ਕੀ ਸਮੱਸਿਆ ਆਈ ਤੁਹਾਨੂੰ ਜੀ?
ਬਸ ਸਾਨੂੰ ਪੰਜ ਪੰਜ ਛੇ ਦਿਨ ਹੋ ਗਏ ਜੀ ਬੱਚਿਆਂ ਨੂੰ।
ਤੇ ਆਇਆ ਵੀ ਦੋ
ਇਹ ਕਣਕ ਪਈ ਹੈ ਵੇਖ ਲਓ ਇਹਦੇ ਕੋਈ ਦੂਜਾ ਚੜਾ ਦਿੰਦਾ ਕਦੇ 12 ਕਦੇ 13 ਕਿੱਲਾ ਕਰਕੇ ਛੱਡ ਦਿੰਦਾ ਪੰਜ ਮਿੰਟ ਨਹੀਂ ਲਾਉਂਦਾ ਸੀ।
ਅਹ ਕਿਹੜੀ ਏਜੰਸੀ ਤੋਂ ਖਰੀਦਿਆ ਕੋਈ ਪਤਾ ਹੈ?
ਪੰਜ ਸੱਪ।
ਪਨਸਪ ਵਾਲੇ ਆ?
ਹਾਂ।
ਤੇ ਇੱਕ ਲੱਗ ਨਹੀਂ ਰਹੇਗੀ ਬੋਲੀ ਸੁਣਵਾਈ ਨਹੀਂ ਹੋ ਰਹੀ ਕੋਈ?
ਹਾਂ ਕੋਈ ਸੁਣਵਾਈ ਨਹੀਂ ਹੁੰਦੀ ਇੱਥੇ ਕੋਈ ਭੱਜ ਜਾਂਦਾ ਉਹ ਛ- ਛੱਡ ਕੇ। ਨਾ ਬਾਣੀ ਨਾ ਇਹ ਸੇਠਾਂ ਉਹਨਾਂ ਸੇਠਾਂ ਨਹੀਂ ਸੁਣਦਾ ਕੋਈ ਅਜੇ ਤੱਕ ਨਹੀਂ ਆਇਆ ਦੋ ਵਜਣ ਵਾਲੇ।
ਦੋ ਵਜੇ ਨਾਲੇ ਨਾ ਹਜੇ ਤੱਕ ਤਾਂ ਆਇਆ ਨਹੀਂ ਬੋਲੀ ਵਾਲਾ
ਮਾਰੇ ਗੇੜਾ ਨਹੀਂ ਮਾਰਿਆ ਕਿਸੇ ਨੇ ਵੀ।
ਨਹੀਂ ਨਹੀਂ ਉਹ ਬਾ- ਜਿਹੜੇ ਨੇ
ਮਾਰਦਾ ਜਿਹੜਾ ਸੇਠ ਮਾਰਦੇ ਆ, ਇਹ ਇਹ ਨਹੀਂ ਆਉਂਦਾਗਾ।
ਸੇਠ ਦਾ ਮਾਰਦੇ ਆ ਸੇਠ ਮਾਰਦੇ ਆ ਸੇਠ ਮਾਰਦੇ
ਕੱਲ 1:30 ਵਜੇ ਆਇਆ।
ਹੂੰ
ਤੇ ਅੱਜ 2 ਵਜਣ ਵਾਲੇ ਅਜੇ ਨਹੀਂ ਆਇਆ।
ਤੇ ਨਾਲੇ ਬਈ ਆ ਨਾਲੇ ਗੱਟੇ ਭਰੀ ਜਾਂਦੇ ਆ ਨਾਲੇ ਲੱਗੀ ਜਾਂਦੀ ਬ-
ਇਹ ਤਾਂ ਕਿਲੋ ਕਾਰਡ ਤੇ
ਇਹ ਕਿਲੋ ਕਾਟ ਤੇ ਹੈ ਪ੍ਰਾਈਵੇਟ ਵਾਲਿਆਂ
ਕਿਲੋ ਕਾਟਦੇ ਆ
ਅੱਛਾ ਇਹ ਪ੍ਰਾਈ
ਪਤਾ ਜਿਵੇਂ ਬੁੰਡ ਮਰਾਉਣੀ ਉਵੇਂ ਮਰਾਈ ਜਾਵੇ ਤੇ ਉਹ
ਜਿੰਦਲ।
ਹੂੰ।
ਸਿੱਧੀ ਗੱਲ ਫਿਰ ਕਹਿਣੀ।
ਨਹੀਂ ਉਹ ਤਾਂ ਆਪਾਂ ਕੱਟ ਦਿਆਂਗੇ ਵਿੱਚੋਂ ਕੋਈ ਨਹੀਂ ਸ਼ਬਦ।
ਨਹੀਂ ਨਹੀਂ ਕਹਿਣਾ ਕਹਿਣਾ ਨਹੀਂ ਕੱਟਿਆ ਜਾਊਗਾ ਪਤਾ
ਹਾਂ
ਹੂੰ ਹੂੰ।
ਹੁਣ ਅਸੀਂ ਨਹੀਂ ਦਿੰਦੇ।
ਪ੍ਰਾਈਵੇਟ ਵਾਲਿਆਂ ਨੂੰ ਕਿਲੋ ਕਾਟ ਅਸੀਂ ਨਹੀਂ ਦਿੰਦੇ
ਕਿਲੋ ਕੱਟਦੇ ਨਹੀਂ ਦਿੰਦੇ ਬੱਚੇ ਕਿਲੋ ਕੱਟਦੇ
ਕਿਲੋ ਕਾਟ ਮੰਗਦੇ ਆ ਬਈ ਫਿਰ?
ਹਾਂ ਕਿਲੋ ਕਾਟ।
ਮੰਗਦੇ ਆ ਹੁਣ ਜਿੰਦਰ ਵਾਲਿਆਂ ਦੇ ਜੋ ਕੋਈ ਫੈਕਟਰੀਆਂ 70% ਕਣਕ ਤੁਲੀ ਜਾਂਦੀ ਉਹਨਾਂ ਦੇ ਕਾਟ ਤੇ ਤੁਲੀ ਜਾਂਦੀ ਹੈ ਅਸੀਂ ਨਹੀਂ ਤੋਲਦੇ ਨਾ ਸਾਡਾ ਆੜਤ ਗਿਆ ਉਹ ਜਿਹਾ ਉਹਦਾ ਵੀ ਅਸੀਂ ਵੀ ਨਹੀਂ ਤੋਲਣ ਦਿੰਦੇ
ਉੱਥੇ ਤੁਲੀ ਜਾਂਦੀ ਹੈ।
ਹੂੰ।
ਅਸੀਂ ਆਪਦਾ ਸਹੀ ਕੰਮ ਕਰਾਂਗੇ। ਆੜਤ ਸਾਡਾ ਬੰਦਾ ਮਾੜਾ ਨਹੀਂ ਕਰਾਂਗੇ ਐਵੇਂ ਕਹਿ ਦੇ
ਤੇ ਸਰਕਾਰ ਤਾਂ ਕਹਿੰਦੀ ਅੱਜ ਕੰਮ ਹੁਣ- ਹੋਣ ਹੀ ਨਹੀਂ ਦੇਣਾ ਬਈ ਕਿਤੇ ਹੁੰਦਾ ਹੀ ਨਹੀਂਗਾ ਪਹਿਲਾਂ ਚੱਲਦੀਆਂ ਕਾਟਾ ਕੂਟਾ ਹੁਣ ਤਾਂ ਚੱਲਦੀਆਂ ਨਹੀਂ
ਜਾਂ ਆ ਹੋਈ ਜਾਂਦੀ ਹੈ ਇਹ ਸਾਹਮਣੇ ਹੋਈ ਜਾਂਦੀ ਹੈ।
ਹੋਈ ਜਾਂਦਾ ਨਾ ਨਾ ਹੋਈ ਜਾਂਦਾ ਜੀ ਆ ਬੈਠੇ ਆ ਇੱਥੇ ਗੰਦੀ ਸਰਕਾਰ ਕਿੱਥੋਂ ਰੋਟੀ ਕਰਦੀ ਭੈਣ
ਇਹ ਤਾਂ ਸਾਹਮਣੇ ਹੋਈ ਜਾਂਦਾ ਉਹਨਾਂ ਦੇ ਕੋਲ ਨਾਲ ਨਾਲ ਮਾਰਕੀਟ ਕਮੇਟੀ ਦੇ ਹੋਈ ਜਾਂਦੇ।
ਇਹ ਤਾਂ ਹੀ ਚੰਗੇ ਸੀ ਬਾਦਲ ਵਾਲੇ ਤੇ ਕਾਂਗਰਸ ਵਾਲੇ ਚੰਗੇ ਸੀਗੇ।
ਤੇ ਪਾਣੀ ਪੂਣੀ ਦਾ ਪ੍ਰਬੰਧ ਹੈਗਾ ਬਾਈ ਇੱਥੇ?
ਕੋਈ ਪਾਣੀ ਨਹੀਂ ਖਾਰਾ ਪੀਂਦੇ ਰਹੇ ਅੱਜ ਭਾਵੇਂ ਆ ਗਿਆ ਹੋਵੇ।
ਹੂੰ।
ਖਾਰਾ ਪਾਣੀ ਪੀਂਦੇ ਰਹੇ ਉਹ ਨਲਕੇ ਦਾ ਉਹ ਉਹ ਪੀਂਦੇ ਰਹੇ ਆ। ਕੈਂਪਰ ਦੇ
ਤੇ ਠੇਕੇ ਠੁਕੇ ਦਾ ਪ੍ਰਬੰਧ ਤਾਂ ਹੈਗਾ ਵਿੱਚ?
ਠੇਕਾ ਚਕਾਉਂਦੇ ਨਹੀਂ।
ਹੂੰ
ਇਹਦੇ ਵੀ ਮੂਵੀ ਲਾਉਣੀ ਠੇਕਾ ਦੇ ਵਿੱਚ ਤੇ ਬਾਹਰ ਖੜੀ ਕਰੋ ਸਰਕਾਰੀ
ਅੱਛਾ ਅੱਛਾ। ਹੂੰ
ਆਪਣੇ ਉੱਥੋਂ ਲਿਆਉਂ ਲਾ ਕਰਦੇ ਰਹੇ ਹੁਣ ਮੈਂ ਤੜਕੇ ਤੋਂ ਲੈ ਕੇ ਸ਼ਾਮ ਤੱਕ ਦਾਰੂ ਪੀਣਾ। ਮੈਂ ਆਪਦੇ ਉੱਥੋਂ ਮੋਟਰਸਾਈਕਲ ਚੱਕਦਾ ਆਪਦਾ ਪੀ ਆਉਣਾ
ਨਹੀਂ ਗੱਲ ਸਹੀ ਆ ਵੀ ਪ੍ਰਬੰਧ ਜਿਹੜੇ ਚਾਹੀਦੇ ਆ ਬਾਈ ਜੀ ਉਹ ਹੈ ਹੀ ਨਹੀਂਗੇ।
ਉਹ ਹੈ ਨਹੀਂ ਜਿਹੜੇ ਫਾਲਤੂ ਆ ਹੋਏਗੇ।